ਵਿਛੜਿਆ
ਮਿਲੇ ਪ੍ਰਭੂ, ਵਿਛੜਿਆ ਮਿਲੇ ਪ੍ਰਭੂ, ਹਰ ਦਰਗਹਿ ਕਾ ਮਸੀਤ, ਹਰ ਦਰਗਹਿ ਕਾ ਮਸੀਤ।
ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ
ਡੀਠ, ਤੈਸੋ ਹੀ ਮੈਂ ਡੀਠ। ਜੈਸਾ
ਸਤਿਗੁਰ ਸੁਣੀਦਾ,
ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ।
ਵਾਹਿਗੁਰੂ, ਵਾਹਿਗੁਰੂ।
ਹਰ ਨਾਮ ਮੰਤਰ ਦ੍ਰਿੜਾਇਦਾ, ਕੱਟੇ ਹਉਮੈ ਰੋਗ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜੋ ਕਿ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਬਾਬਾ ਜੀ ਦੇ ਚਾਰ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਦੇ ਸੰਬੰਧੀ ਇਹ ਵੀਡੀਓ ਸਫਰ-ਏ-ਸ਼ਹਾਦਤ ਤੁਹਾਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਸਰਹਿੰਦ ਤੱਕ ਦਾ ਸਫ਼ਰ ਇਸ ਵੀਡੀਓ ਰਾਹੀਂ ਕਰਾਵਾਂਗੇ। ਜਿੱਦਾਂ ਬਾਬਾ ਜੀ ਆਨੰਦਗੜ੍ਹ ਕਿਲ੍ਹੇ ਤੋਂ ਸਰਸਾ ਨਦੀ, ਪਰਿਵਾਰ ਵਿਛੋੜਾ, ਉਸ ਤੋਂ ਬਾਅਦ ਚਮਕੌਰ ਸਾਹਿਬ, ਉਸ ਤੋਂ ਬਾਅਦ ਸਰਹਿੰਦ, ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਬਣੇ ਰਹੋ ਵੀਡੀਓ 'ਚ। ਵੀਡੀਓ ਨੂੰ like, comment, share, channel subscribe ਜ਼ਰੂਰ ਕਰਿਓ। ਅਸੀਂ ਤੁਹਾਨੂੰ ਗੁਰਦੁਆਰਾ Shri Anandpur ਸਾਹਿਬ ਜੀ ਦੇ ਦਰਸ਼ਨ ਕਰਾ ਰਹੇ। ਸਭ ਤੋਂ ਪਹਿਲਾਂ ਇੱਥੋਂ ਦਾ ਸਾਰਾ ਇਤਿਹਾਸ ਦੱਸਦੇ ਤੁਹਾਨੂੰ, ਉਸ ਤੋਂ ਉਪਰੰਤ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਿਆ ਸੀ, ਉਸ ਦੇ ਤੁਹਾਨੂੰ ਦਰਸ਼ਨ ਕਰਾ ਕੇ ਨਾਲ ਨਾਲ ਤੁਹਾਨੂੰ ਸਾਰੇ ਅੱਗੋਂ ਅੱਗੋਂ ਦੱਸੀ ਜਾਵਾਂਗੇ। ਚੱਲਦੇ ਅਸੀਂ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਅੰਦਰ ਗੁਰਦੁਆਰਾ।
ਵਾਹਿਗੁਰੂ ਜੀ। ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਇਸ ਦਾ ਇਤਿਹਾਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਹਿਲੇ ਵਿਸਾਖ 1756 ਸੰਮਤ ਨੂੰ ਪੰਜਾਂ ਪਿਆਰਿਆਂ ਦੀ ਚੋਣ ਕਰਕੇ ਉਹਨਾਂ ਨੂੰ ਖੰਡੇ ਦਾ ਅੰਮ੍ਰਿਤ ਛਕਾਇਆ, ਖਾਲਸਾ ਪੰਥ ਦੀ ਸਾਜਨਾ ਕੀਤੀ। ਪੰਜਾਂ ਪਿਆਰਿਆਂ ਦੇ ਨਾਮ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਦਸ਼ਮੇਸ਼ ਜੀ ਦੇ ਸ਼ਸਤਰ ਜੋ ਇਸ ਸਥਾਨ ਤੇ ਹਨ, ਖੰਡਾ ਜਿਸ ਨਾਲ ਪਹਿਲੀ ਦਫਾ ਅੰਮ੍ਰਿਤ ਤਿਆਰ ਕੀਤਾ, ਕਟਾਰ, ਕਿਰਪਾ ਬਰਛਾ, ਨਾਗਣੀ ਬੰਦੂਕ, ਸੈਫ ਜੋ ਬਹਾਦਰ ਸ਼ਾਹ ਨੇ ਭੇਟ ਕੀਤੀ, ਚਾਰ ਸ਼ਸਤਰ ਜੋ ਇੰਗਲੈਂਡ ਤੋਂ ਲਿਆਂਦੇ ਗਏ 1966 ਚ, ਸ਼ਮਸ਼ੀਰ, ਬਰਛਾ, ਬਰਛੀ, ਢਾਲ ਦੇ ਅਹੀਨੀ ਚੱਕਰ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਇਤਿਹਾਸ ਤਾਂ ਤੁਹਾਨੂੰ ਪਿੱਛੇ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾ ਦਿੱਤੇ ਨੇ। ਹੁਣ ਤੁਹਾਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਲੈ ਕੇ ਚੱਲਦੇ ਹਾਂ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਿੱਥੋਂ ਇਤਿਹਾਸ ਸਾਰਾ ਸ਼ੁਰੂ ਹੋਇਆ ਸੀ ਚਾਰ ਸਾਹਿਬਜ਼ਾਦਿਆਂ ਦਾ, ਉਹ ਕਿਲ੍ਹੇ ਤੇ ਚੱਲਦੇ ਹਾਂ। ਕਿਲ੍ਹਾ ਆਨੰਦਗੜ੍ਹ ਸਾਹਿਬ, ਉੱਥੇ ਚੱਲਦੇ ਹਾਂ ਜੀ। ਅਸੀਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ। ਅਸੀਂ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ। ਇਸ ਜਗ੍ਹਾ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਰਿਵਾਰ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਅਤੇ ਇਸ ਸਫ਼ਰ ਦੀ ਸ਼ਹਾਦਤ ਦਾ ਸਫ਼ਰ ਸ਼ੁਰੂ ਹੋ ਗਿਆ। ਅਸੀਂ ਹੁਣ ਪਹੁੰਚ ਚੁੱਕੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ। ਇਹ ਕਿਲ੍ਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਵਿੱਚੋਂ ਇੱਕ ਹੈ। ਭਲਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੰਮਤ 1746 ਸੰਨ 1699 ਤੋਂ 1705 ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਗੁਰੂ ਸਾਹਿਬ ਜੀ ਦੇ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ, ਮੁਗਲਾਂ ਫੌਜਾਂ ਅਤੇ ਪਹਾੜੀ ਰਾਜਿਆਂ ਵੱਲੋਂ ਹਮਲਾ ਨਾ ਕਰਨ ਦੀ ਕਸਮਾਂ ਖਾਣ ਤੇ ਸਾਹਿਬ ਜੀ ਨੇ ਇੱਥੋਂ ਕਿਲ੍ਹਾ ਖਾਲੀ ਕਰ ਸਮੂਹ ਸਿੰਘਾਂ ਸਮੇਤ ਚਮਕੌਰ ਸਾਹਿਬ ਨੂੰ ਚਾਲੇ ਪਾ ਦਿੱਤੇ। ਆਨੰਦਗੜ੍ਹ ਕਿਲ੍ਹੇ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ, ਇਮਾਰਤ ਬਹੁਤ ਸੋਹਣੀ ਸੁੰਦਰ ਤਿਆਰ ਕੀਤੀ ਹੋਈ ਹੈ। ਉਸ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਗੁਰਦੁਆਰਾ ਸਾਹਿਬ ਜੋ ਕਿ ਕਿਲ੍ਹਾ ਆਨੰਦਗੜ੍ਹ ਦੇ ਬਿਲਕੁਲ ਹੀ ਸਾਹਮਣੇ ਗੁਰਦੁਆਰਾ ਸਾਹਿਬ ਸਥਿਤ ਹੈਗਾ ਜੀ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ
ਤੁਸੀਂ ਦੇਖ ਸਕਦੇ ਜੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਫੇ ਸ਼ਹਾਦਤ ਸ਼ੁਰੂ ਹੋਈ ਸੀ। ਤੁਸੀਂ ਦੇਖਦੇ ਕਿਲ੍ਹਾ ਬਹੁਤ ਉੱਚਾ ਬਣਿਆ ਹੋਇਆ ਜ਼ਮੀਨ ਤੋਂ। ਬਾਬਾ ਜੀ ਨੇ ਕਿਲ੍ਹਾ ਜੋ ਤਿਆਰ ਕਰਵਾਏ ਬਹੁਤ ਉੱਚੇ ਉੱਚੇ। ਸਾਹਮਣੇ ਵਿਰਾਸਤ ਖਾਲਸਾ।
ਇੱਧਰ ਗੁਰਦੁਆਰਾ ਸਾਹਿਬ ਤਿਆਰ ਹੋਇਆ ਹੈ ਜੀ, ਸਾਹਮਣੇ ਕਿਲ੍ਹੇ ਦੇ ਬਿਲਕੁਲ। ਕੈਮਰਾ ਅੰਦਰ ਅਲਾਊਡ ਨਹੀਂ ਕਰਦੇ, ਫਿਰ ਵੀ ਅਸੀਂ ਛੋਟੇ ਛੋਟੇ ਕਲਿੱਪ ਤੁਹਾਨੂੰ ਦਿਖਾ ਦਿੱਤੇ ਨੇ। ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਜੀ ਦੇ ਸਮੇਂ ਦੇ ਪੁਰਾਤਨ ਬਾਉਲੀ ਸਾਹਿਬ ਜੀ ਦੇ ਦਰਸ਼ਨ ਕਰੋ। ਤੁਹਾਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਦਰਸ਼ਨ ਕਰਾ ਦੇ, ਜੋ ਕਿ ਸਫਰ-ਏ-ਸ਼ਹਾਦਤ ਦਾ ਸਫ਼ਰ ਇੱਥੋਂ ਸ਼ੁਰੂ ਹੋਇਆ ਸੀ। ਪਹਾੜੀ ਰਾਜਿਆਂ ਨੇ ਅਤੇ ਮੁਗਲ ਫੌਜਾਂ ਨੇ ਜੋ ਕਸਮਾਂ ਖਾਧੀਆਂ ਸੀ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਸੀ ਕਿ ਕਿਲ੍ਹਾ ਖਾਲੀ ਕਰ ਦਿਓ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨਾਲ ਅਗਵਾਈ ਕਰਕੇ ਸਾਰੀ ਸਲਾਹ ਨਾਲ ਤੇ ਉਹਨਾਂ ਨੇ ਕਿਲ੍ਹਾ ਖਾਲੀ ਕੀਤਾ। ਤੇ ਪਰ ਫਿਰ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਰਿਵਾਰ ਸਮੇਤ ਕਿਲ੍ਹਾ ਖਾਲੀ ਕਰਦੇ ਜਾਂਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ, ਜਾਂਦੇ ਹੋਏ ਕੀਰਤਪੁਰ ਸਾਹਿਬ ਲਾਗੇ ਤੇ ਮੁਗਲਾਂ ਨੇ ਪਿੱਛੋਂ ਹਮਲਾ ਬੋਲ ਦਿੱਤਾ। ਜੋ ਵੱਡੇ ਸਾਹਿਬਜ਼ਾਦੇ ਅਤੇ ਸਿੰਘਾਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਤੁਹਾਨੂੰ ਹੁਣ ਇੱਥੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਦਰਸ਼ਨ ਕਰਾ ਦਿੱਤੇ ਨੇ। ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਸਰਸਾ ਨਦੀ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ, ਚੱਲਦੇ ਹਾਂ ਅਸੀਂ ਉੱਥੇ।
ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ 26 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਤੁਹਾਨੂੰ ਸੜਕ ਦੇ ਉੱਤੇ ਹੀ ਬੋਰਡ ਲੱਗਾ ਨਜ਼ਰ ਆ ਜਾਏਗਾ, ਰਾਈਟ ਸਾਈਡ ਸੱਜੇ ਹੱਥ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਅਸੀਂ ਪਹੁੰਚ ਚੁੱਕੇ ਹਾਂ। ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ।
ਹਾਂਜੀ, ਅਸੀਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਪਹੁੰਚ ਚੁੱਕੇ ਹਾਂ। ਪਿੱਛੇ ਤੁਸੀਂ ਦੇਖ ਸਕਦੇ ਜੇ ਗੁਰਦੁਆਰਾ, ਅਸੀਂ ਪਹੁੰਚ ਚੁੱਕੇ ਹਾਂ। ਤੁਹਾਨੂੰ ਇੱਥੇ ਦੇ ਸਾਰੇ ਦਰਸ਼ਨ ਕਰਾਉਂਦੇ ਹਾਂ। ਇਸ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਪਰਿਵਾਰ ਸੀ ਉਹ ਵਿਛੜਿਆ ਸੀ। ਵੱਡੇ ਸਾਹਿਬਜ਼ਾਦੇ ਅਤੇ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਵੱਲ ਚਲੇ ਗਏ ਸੀ ਅਤੇ ਛੋਟੇ ਸਾਹਿਬਜ਼ਾਦੇ ਮਾਤਾ ਜੀ ਉਹ ਗੰਗੂਨਾ ਉਹਦੇ ਪਿੰਡ ਚਲੇ ਗਏ ਸੀ। ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ, ਚੱਲਦੇ ਸੀ ਅੰਦਰ।
ਵਾਹਿਗੁਰੂ ਵਾਹਿਗੁਰੂ।
ਦੇਖ ਸਕਦੇ ਤੁਸੀਂ ਬਹੁਤ ਉੱਚਾ ਗੁਰਦੁਆਰਾ ਬਣਿਆ ਹੋਇਆ। ਅਸੀਂ ਉੱਪਰ ਆਏ ਦਰਸ਼ਨ ਕਰਨ। ਉੱਪਰ ਆ ਕੇ ਇੱਧਰ ਹੈਗਾ ਜੀ ਉੱਪਰ ਜਾਣ ਦਾ ਰਸਤਾ। ਚੱਲਦੇ ਉੱਪਰ, ਦਰਸ਼ਨ ਕਰਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ।
ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ
ਸਾਡੇ ਰਹਿਣਾ,
ਨਾਗ
ਨਿਵਾਸ ਸਾਡੇ ਰਹਿਣਾ,
ਮਿੱਤਰ ਪਿਆਰੇ ਨੂੰ,
ਪਿਆਰੇ ਨੂੰ
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਦਰਸ਼ਨ ਕਰਾ ਰਹੇ ਇੱਥੇ ਪਰਿਵਾਰ ਵਿਛੋੜਾ ਗੁਰਦੁਆਰਾ।
ਮਿੱਤਰ ਪਿਆਰੇ ਨੂੰ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੋੜਾ ਆਇਆ ਸੀ, ਜੋ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਚਲੇ ਗਏ ਸੀ ਇੱਥੋਂ, ਤੇ ਛੋਟੇ ਸਾਹਿਬਜ਼ਾਦੇ ਮਾਤਾ ਜੀ ਗੰਗੂ ਨਾਲ, ਪਾਪੀ ਗੰਗੂ ਨਾਲ ਉਹਦੇ ਪਿੰਡ ਚਲੇ ਗਏ ਸੀ। 12 ਲੱਗਾ ਤੇ ਹੁਕਮਨਾਮਾ ਹੀ ਅੱਜ।
ਖੰਜਰ ਪਿਆਲਾ
ਤੁਹਾਨੂੰ ਦਰਸ਼ਨ ਕਰਾ ਦਿੱਤੇ ਗੁਰਦੁਆਰਾ ਸਾਹਿਬ ਜੀ ਦੇ, ਗੁਰਦੁਆਰਾ ਪਰਿਵਾਰ ਵਿਛੋੜਾ। ਚੱਲਦੇ ਹੁਣ ਥੱਲੇ, ਥੱਲੇ ਜਾ ਕੇ ਤੁਹਾਨੂੰ ਨਦੀ ਦੇ ਲਾਗੇ ਲੈ ਕੇ ਚੱਲਦੇ ਹਾਂ, ਨਦੀ ਦੇ ਵੀ ਦਰਸ਼ਨ ਕਰਾਉਂਦੇ ਤੁਹਾਨੂੰ। ਚੱਲਦੇ ਥੱਲੇ, ਸੰਗਤਾਂ ਆ ਰਹੀਆਂ ਦਰਸ਼ਨਾਂ ਲਈ, ਦੇਖ ਸਕਦੇ ਜੀ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਦਿੱਤੇ ਨੇ। ਹੁਣ ਤੁਹਾਨੂੰ ਅਸੀਂ ਸਰਸਾ ਨਦੀ ਦੇ ਲਾਗੇ ਲੈ ਕੇ, ਸਰਸਾ ਨਦੀ ਤੁਹਾਨੂੰ ਲਾਗੋਂ ਦਿਖਾਤੀ। ਉਧਰ ਪਿੱਛੇ ਗੁਰਦੁਆਰਾ ਸਾਹਿਬ। ਹੁਣ ਤੁਹਾਨੂੰ ਪਰਿਵਾਰ ਵਿਛੋੜਾ ਦੇ ਦਰਸ਼ਨ ਗੁਰਦੁਆਰਾ ਸਾਹਿਬ ਦੇ ਕਰਾ ਦਿੱਤੇ ਨੇ। ਹੁਣ ਅਸੀਂ ਚੱਲਦੇ ਹਾਂ ਚਮਕੌਰ ਸਾਹਿਬ, ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਚਮਕੌਰ ਸਾਹਿਬ ਚੱਲਦੇ ਹਾਂ। ਚਮਕੌਰ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ। ਬਾਹਰ ਗੇਟ ਰੋਡ ਤੇ ਤਿਆਰ ਹੋ ਰਿਹਾ, ਬਹੁਤ ਵੱਡਾ ਗੇਟ ਤਿਆਰ ਹੋ ਰਿਹਾ।
ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਜੇ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ। ਪਰਿਵਾਰ ਵਿਛੋੜੇ ਤੋਂ 31 ਕਿਲੋਮੀਟਰ ਦੀ ਦੂਰੀ ਤੇ ਇਹ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਇੱਥੇ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਜੰਗ 'ਚ। ਤੇ ਤੁਹਾਨੂੰ ਅੰਦਰ ਜਾ ਕੇ ਇਤਿਹਾਸ ਦੱਸਦੇ, ਨਾਲੇ ਦਰਸ਼ਨ ਕਰਾਉਂਦੇ ਆ। ਚੱਲਦੇ ਗੁਰਦੁਆਰਾ ਸਾਹਿਬ ਅੰਦਰ। पहले पिता कटाया, अब बेटे कटाऊंगा, नानक का बाग खूह जिगर में खुआऊंगा। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਪਹੁੰਚ ਚੁੱਕੇ ਹਾਂ। ਅੰਦਰ ਤੁਹਾਨੂੰ ਦਰਸ਼ਨ ਕਰਾਉਂਦੇ ਆ। ਚੱਲਦੇ ਗੁਰਦੁਆਰਾ ਸਾਹਿਬ ਅੰਦਰ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ।
ਹਾਲ ਮੁਰੀਦਾਂ ਦਾ ਕਹਿਣਾ।
ਕਤਲਗੜ੍ਹ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਪਹੁੰਚ ਚੁੱਕੇ ਹਾਂ। ਚੱਲਦੇ ਅੰਦਰ। ਸੰਗਤਾਂ ਦੇਖ ਸਕਦੇ ਤੁਸੀਂ ਕਿੰਨੀਆਂ ਪਹੁੰਚੀਆਂ ਦਰਸ਼ਨ ਕਰਨ। ਚੱਲਦੇ ਅੰਦਰ, ਕਰਦੇ ਦਰਸ਼ਨ, ਨਾਲੇ ਤੁਹਾਨੂੰ ਕਰਾਉਂਦੇ ਵੀਡੀਓ ਰਾਹੀਂ।
ਤੁਧ ਬਿਨ ਰੋਗ ਰਜਾਈਆਂ ਦਾ ਓਢਣ।
ਨਾਗ ਨਿਵਾਸਾਂ ਦੇ ਰਹਿਣਾ।
ਤੁਧ ਬਿਨ ਰੋਗ
ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ
ਸਾਡੇ ਰਹਿਣਾ।
ਨਾਗ ਨਿਵਾਸਾਂ
ਸਾਡੇ ਰਹਿਣਾ।
ਮਿੱਤਰ ਪਿਆਰੇ ਨੂੰ, ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਤੁਸੀਂ ਦਰਸ਼ਨ ਕਰ ਰਹੇ ਜੇ।
ਖੰਜਰ ਪਿਆਲਾ।
ਗੁਰਦੁਆਰਾ ਚਮਕੌਰ ਸਾਹਿਬ ਦੇ ਪਿਛਲੀ ਸਾਈਡ ਤੇ ਗੜ੍ਹੀ ਬਣੀ ਹੋਈ ਜੋ ਜਿੱਥੇ ਜੰਗ ਹੋਈ ਸੀ ਸ਼ਹੀਦ ਬਾਬਾ ਸੰਗਤ ਸਿੰਘ ਨਾਮ ਜੀ ਤੋਂ, ਸ਼ਹੀਦ ਬਾਬਾ ਸੰਗਤ ਸਿੰਘ ਗੇਟ। ਤਾਂ ਸ਼ਹੀਦ ਬਾਬਾ ਸੰਗਤ ਸਿੰਘ ਗੇਟ ਦੇ ਅੰਦਰ ਲੈ ਕੇ ਜਾਂਦੇ, ਤੁਹਾਨੂੰ ਦਰਸ਼ਨ ਕਰਾਉਂਦੇ ਆ ਗੜ੍ਹੀ ਦੇ। ਦੇਖ ਸਕਦੇ ਤੁਸੀਂ ਉੱਪਰ ਜਾ ਕੇ ਬਣੀ ਹੋਈ ਗੜ੍ਹੀ, ਬਹੁਤ ਉੱਚੀ ਬਣੀ ਹੋਈ ਹੈ, ਤੁਹਾਨੂੰ ਜਾ ਕੇ ਦਰਸ਼ਨ ਕਰਾਉਂਦੇ ਹਾਂ।
ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ।
ਆਹ ਪੈਰਾ
ਵਿੰਗ ਕਸਾਈਆਂ ਦਾ ਸਹਿਣਾ, ਵਿੰਗ ਕਸਾਈਆਂ ਦਾ ਸਹਿਣਾ।
ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ, ਇਹ ਉਹ ਗੜ੍ਹੀ ਹੈ ਜੀ ਜਿੱਥੇ ਗੁਰੂ ਸਾਹਿਬ ਅਤੇ 40 ਸਿੰਘ, ਪੰਜ ਪਿਆਰੇ, ਦੋ ਸਾਹਿਬਜ਼ਾਦੇ ਨੇ 10 ਲੱਖ ਮੁਗਲ ਫੌਜਾਂ ਦਾ ਮੁਕਾਬਲਾ ਹੋਇਆ ਸੀ। ਇੱਥੋਂ ਪੰਜ ਪੰਜ ਦਾ ਜੱਥਾ ਬਣਾ ਕੇ, ਗੁਰੂ ਜੀ ਦੇ ਕਹਿਣ ਤੇ ਪੰਜ ਪੰਜ ਦਾ ਜੱਥਾ ਬਣਾ ਕੇ ਸਿੰਘ ਬਾਹਰ ਜਾਂਦੇ ਸੀ ਅਤੇ
ਦੁਸ਼ਮਣਾਂ ਨੂੰ ਸਬਕ ਸਿਖਾਉਂਦੇ ਸੀ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ
ਤੇਰੇ
ਪਿਆਰੇ ਨੂੰ। ਵਾਹਿਗੁਰੂ, ਵਾਹਿਗੁਰੂ। ਤਿਨ ਰੋ
ਤੁਸੀਂ ਦੇਖ ਸਕਦੇ ਗੁਰਦੁਆਰੇ ਦੇ ਬਾਹਰ ਜੋ ਗੜੀ ਹੈ, ਪੂਰਾ ਗੜੀ ਕਵਰ ਹੋਈ ਹੈ। ਇਹ ਬਾਹਰ ਦਾ ਇਹ ਦ੍ਰਿਸ਼। ਇੱਥੇ ਗੁਰੂ ਸਾਹਿਬ ਨੇ 10 ਲੱਖ ਦਾ ਫੌਜ ਦਾ ਮੁਕਾਬਲਾ ਕੀਤਾ ਸੀ। ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ, 40 ਸਿੰਘ। ਇਹ ਜੋ ਗੜੀ ਦੇ ਪਿੱਛੇ ਤੁਸੀਂ ਦਰਸ਼ਨ ਕੀਤੇ, ਇੱਥੇ ਗੁਰੂ ਗੋਬਿੰਦ ਸਿੰਘ ਜੀ, 40 ਸਿੰਘ ਅਤੇ ਪੰਜ ਪਿਆਰੇ, ਦੋ ਸਾਹਿਬਜ਼ਾਦੇ ਨੇ ਇੱਥੇ ਜੰਗ ਲੜੀ 10 ਲੱਖ ਮੁਗਲ ਫੌਜਾਂ ਨਾਲ ਤੇ ਪੰਜ ਪੰਜ ਦਾ ਜੱਥਾ ਬਣਾ ਕੇ ਇੱਥੋਂ ਬਾਹਰ ਜਾਂਦੇ ਸੀ ਅਤੇ ਮੁਗਲਾਂ ਨੂੰ ਸਬਕ ਸਿਖਾਉਂਦੇ ਸੀ। ਜੋ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰ ਗਏ ਤੇ ਪੰਜ ਪਿਆਰਿਆਂ ਦੇ ਬਾਬਾ ਜੀ ਨੂੰ ਕਿਹਾ ਕਿ ਤੁਸੀਂ ਗੜੀ ਖਾਲੀ ਕਰ ਦਿਓ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਜਾਂਦੇ ਹੋਏ, ਉਹਨਾਂ ਦੀ ਗੱਲ ਮੰਨਦੇ ਹੋਏ, ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਜਾਂਦੇ ਹੋਏ, ਇੱਥੇ ਅੱਗੇ ਤੁਹਾਨੂੰ ਤਾੜੀ ਸਾਹਿਬ ਗੁਰਦੁਆਰੇ ਦਰਸ਼ਨ ਕਰਾਵਾਂਗੇ। ਉੱਥੇ ਤਾੜੀ ਮਾਰਦੇ ਕਿਹਾ ਸੀ, ਹਿੰਦ ਦਾ ਪੀਰ ਜਾ ਰਿਹਾ ਹੈ, ਕਿਸੇ ਦੀ ਹਿੰਮਤ ਹੈ ਤਾਂ ਰੋਕ ਲਵੋ। ਉੱਥੇ ਤਾੜੀ ਮਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਉਸ ਗੁਰਦੁਆਰੇ ਤੁਹਾਨੂੰ ਲੈ ਕੇ ਚੱਲਦੇ ਹਾਂ, ਨਾਲ ਹੀ ਇੱਥੋਂ ਚੱਲਦੇ ਗੁਰਦੁਆਰਾ ਸਾਹਿਬ। ਹਾਂਜੀ, ਪਿੱਛੇ ਤੁਹਾਨੂੰ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਅਤੇ ਜੋ ਗੜੀ ਸੀ ਜਿੱਥੇ ਜੰਗ ਹੋਇਆ ਸੀ ਉਹਦੇ ਤੁਹਾਨੂੰ ਦਰਸ਼ਨ ਕਰਾਏ ਸੀ। ਗੁਰਦੁਆਰਾ ਸਾਹਿਬ ਜਿੱਥੇ ਤਾੜੀ ਮਾਰੀ ਸੀ ਬਾਬਾ ਜੀ ਨੇ, ਚਮਕੌਰ ਸਾਹਿਬ ਦੇ ਬਿਲਕੁਲ ਹੀ ਨਾਲ ਹੀ ਹੈ ਤਾੜੀ ਸਾਹਿਬ ਗੁਰਦੁਆਰਾ ਨਾਮ ਗੁਰਦੁਆਰੇ ਦਾ। ਤੁਹਾਨੂੰ ਗੁਰਦੁਆਰੇ ਸਾਹਿਬ ਪਹੁੰਚ ਗਏ ਅਸੀਂ, ਤੁਹਾਨੂੰ ਦਰਸ਼ਨ ਕਰਾਉਣੇ। ਦੇਖ ਸਕਦੇ ਤੁਸੀਂ ਗੁਰਦੁਆਰਾ ਤਾੜੀ ਸਾਹਿਬ। ਇੱਥੇ ਬਾਬਾ ਜੀ ਨੇ ਤਾੜੀ ਮਾਰ ਕੇ ਕਿਹਾ ਸੀ ਕਿ ਹਿੰਦ ਦਾ ਪੀਰ ਜਾ ਰਿਹਾ, ਕਿਸੇ ਦੀ ਹਿੰਮਤ ਹੈ ਤਾਂ ਰੋਕ ਲਵੋ। ਚੱਲਦੇ ਗੁਰਦੁਆਰਾ ਸਾਹਿਬ ਅੰਦਰ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਾਂਗੇ ਮੋਰਿੰਡੇ, ਜੋ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ ਰਾਤ ਕੱਢੀ ਸੀ, ਉੱਥੇ ਜਾ ਕੇ ਚੱਲਾਂਗੇ। ਇਹ ਗੁਰਦੁਆਰਾ ਜੋ ਤੁਸੀਂ ਦਰਸ਼ਨ ਕਰਦੇ ਹੋ, ਗੁਰਦੁਆਰਾ ਤਾੜੀ ਸਾਹਿਬ।
ਖੰਜਰ ਪਿਆਲਾ
ਖੰਜਰ ਪਿਆਲਾ
ਵਿੰਗ ਕਸਾਈਆਂ ਦਾ ਸਹਿਣਾ। ਵਿੰਗ ਕਸਾਈਆਂ ਦਾ ਸਹਿਣਾ। ਵਿੰਗ ਸੂਲ ਸੁਰਾਹੀ ਖੰਜਰ ਪਿਆਲਾ ਸੂਲ ਖੰਜਰ ਪਿਆਲਾ ਵਿੰਗ ਕਸਾਈਆਂ ਦਾ ਸਹਿਣਾ।
ਇਸ ਸਥਾਨ ਤੋਂ ਜੋ ਤਾੜੀ ਸਾਹਿਬ ਗੁਰਦੁਆਰੇ ਤੁਹਾਨੂੰ ਦਰਸ਼ਨ ਕਰਾਏ ਨੇ, ਇੱਥੋਂ ਗੁਰੂ ਗੋਬਿੰਦ ਸਿੰਘ ਜੀ ਫਿਰ ਮਾਛੀਵਾੜੇ ਜਾ ਕੇ ਵਿਸ਼ਰਾਮ ਕੀਤਾ। ਉਸ ਤੋਂ ਬਾਅਦ ਬਾਬਾ ਜੀ ਦੀ ਬਹੁਤ ਲੰਮਾ ਇਤਿਹਾਸ ਹੈ ਜੀ। ਤੁਹਾਨੂੰ ਇਸ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ 'ਤੇ ਇੱਕ ਵੱਖਰੀ ਵੀਡੀਓ ਤੁਹਾਨੂੰ ਬਣਾਉਣੀ ਪੈਣੀ ਹੈ, ਉਹ ਤੁਹਾਨੂੰ ਵਧੀਆ ਵੱਖਰੇ ਦਰਸ਼ਨ ਕਰਾਵਾਂਗੇ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਛੋਟੇ ਸਾਹਿਬਜ਼ਾਦੇ ਸ਼ਹਾਦਤ, ਮੋਰਿੰਡਾ ਸ਼ਹਿਰ ਕੋਤਵਾਲੀ ਸਾਹਿਬ ਗੁਰਦੁਆਰਾ, ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਉੱਥੇ ਇੱਕ ਰਾਤ ਕੱਢੀ ਸੀ। ਉਸ ਤੋਂ ਬਾਅਦ ਜੋ ਗੰਗੂ ਬਾਹਮਣ ਸੀ, ਉਹਨੇ ਜਾ ਕੇ ਸ਼ਿਕਾਇਤ ਕਰਕੇ ਉਹਨਾਂ ਦੀ ਤੇ ਕੁਛ ਲਾਲਚ ਨਕਲੀ ਮੋਹਰਾਂ ਲੈਣ ਦੇ ਉਹਨਾਂ ਨੂੰ ਸਰਹਿੰਦ ਜਾ ਕੇ ਤੁਹਾਨੂੰ ਸਰਹਿੰਦ ਦੇ ਵੀ ਦਰਸ਼ਨ ਕਰਾਵਾਂਗੇ। ਬਣੇ ਰਹੋ ਵੀਡੀਓ 'ਚ। ਚੱਲਦੇ ਅਸੀਂ ਕੋਤਵਾਲੀ ਸਾਹਿਬ ਮੋਰਿੰਡੇ।